ਪਾਤਸ਼ਾਹ ਜੀ ਬਰਾਜੇ ਹੋਏ ਹੈ, ਦੀਨ ਦੁਨੀਆ ਦੇ ਮਾਲਕ ਸਰਵਣ ਕਰ ਰਹੇ ਹੈ। ਰਾਜਾ ਰਾਮ ਰਾਏ ਨੇ ਆਪਣੀ ਵਿਥਿਆ ਕਹਿਣੀ ਸ਼ੁਰੂ ਕਰ ਦਿੱਤੀ। ਕੀ ਕੁਝ ਰਾਜਾ ਰਾਮ ਰਾਏ ਨੇ ਆਖਿਆ, ਸਤਿਗੁਰੂ ਧਨ ਦੌਲਤ ਜਗੀਰ ਦੀ ਕੋਈ ਘਾਟ ਨਹੀਂ, ਪਰ ਇੱਕ ਚੀਜ਼ ਦੀ ਘਾਟ ਇਸ ਜ਼ਿੰਦਗੀ ਨੂੰ ਸਦਾ ਰਹੇਗੀ ਜਿਹੜੀ ਕਿਤਿਓਂ ਵੀ ਪੂਰੀ ਨਹੀਂ ਹੋਈ। ਬੜੇ ਮੰਦਰ ਪੂਜੇ ਹੈ, ਬੜੀ ਦੇਵੀ ਬੜੇ ਦੇਵੀ ਦਿਉਰੇ ਰਾਧੇ ਹੈ, ਪਰ ਹਜੂਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਉਹ ਭਾਗ ਨਹੀਂ ਲੱਗੇ। ਕੁੱਖ ਨੂੰ ਅਜੇ ਸੱਚੇ ਸਤਿਗੁਰਾਂ ਦੇ ਚਰਨਾਂ ਵਿੱਚ ਬੈਠੀ ਹੋਈ ਰਾਣੀ ਸਵਰਨਮਤੀ ਤੇ ਰਾਜਾ ਰਾਮ ਰਾਏ ਹਜੂਰ ਦੇ ਚਰਨਾਂ ਵਿੱਚ ਬੇਨਤੀਆਂ ਇਉਂ ਕਰ।
ਵਾਹਿਗੁਰੂ। ਰਾਜਾ ਰਾਮ ਰਾਏ ਨੇ ਸਤਿਗੁਰ ਜੀ ਦੇ ਚਰਨਾਂ 'ਚ, ਰਾਜਾ ਰਾਮ ਰਾਏ ਨੇ ਸਤਿਗੁਰ ਜੀ ਦੇ ਚਰਨਾਂ 'ਚ
ਆ ਕੇ ਨਾਲ ਨਿਮਰਤਾ ਇਉਂ ਸੀ ਅਰਜ ਗੁਜ਼ਾਰੀ, ਆ ਕੇ ਨਾਲ ਨਿਮਰਤਾ ਇਉਂ ਸੀ ਅਰਜ ਗੁਜ਼ਾਰੀ।